ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਪਿੰਡ ਚੀਦਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ, ਬਾਈ ਦੇਵੀ ਲਾਲ ਦੇ ਘਰੋਂ ਆਪਾਂ ਵੀਡੀਓ ਬਣਾਉਣ ਲੱਗੇ ਆ। ਬਾਈ ਕੋਲੇ ਜਰਸੀ ਦੇ ਨਗੀਨੇ ਆ ਟੌਪ ਕਲਾਸ, ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ, ਤੁਹਾਡੇ ਬਾਈ ਦੇ ਨਾਲ ਗੱਲਬਾਤ ਕਰਾਵਾਂਗੇ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਵੀ ਵੀਰ ਆ ਜਿਹੜੇ, ਉਹ ਆਪਣੇ ਪੇਜ ਨੂੰ ਫੋਲੋ ਕਰ ਲਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚਾਰ ਪੰਜ ਨਗ ਦਿਖਾਉਣੇ ਆ। ਹੈ ਸਾਰੀਆਂ ਬਾਈ ਕੋਲੇ ਜਰਸੀ ਆ ਤੇ ਬਹੁਤ ਚੰਗੇ ਰੰਗ ਰੂਪ ਦੀਆਂ ਵੈੜਾਂ, ਤਾਂ ਚੰਗੇ ਢਾਂਚੇ ਆ, ਤੇ ਕਰਾਉਂਦੇ ਆ ਤੁਹਾਡੀ ਨਾਲ ਗੱਲਬਾਤ ਬਾਈ ਦੇ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੈ ਜੀ? ਬਾਈ ਆਪਣਾ ਐਡਰੈਸ ਦੱਸਿਓ ਜੀ।
ਹਾਂਜੀ, ਬਹੁਤ ਵਧੀਆ। ਪਿੰਡ ਚੀਦਾ ਜੀ, ਤਹਿਸੀਲ ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ।
ਹਾਂਜੀ, ਮੋਬਾਈਲ ਨੰਬਰ ਜੀ?
ਉਨਾਸੀ ਸੱਤ ਸੌ ਅਠੱਤੀ ਚੁਤਾਲੀ ਨੌ ਚੁਰੰਜਾ ਜੀ।
ਠੀਕ ਹੈ ਬਾਈ, ਵਪਾਰ ਦਾ ਕੰਮ ਆ?
ਹਾਂਜੀ।
ਠੀਕ ਹੈ। ਤੇ ਬਾਈ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿੰਨੇ ਨਗ ਵਿਖਾਉਣੇ ਆ ਹੁਣ?
ਅੱਜ ਪੰਜ ਬੱਚੇ ਨੇ ਜਰਸੀ।
ਪੰਜ ਵੱਛੀਆਂ ਨੇ ਜਰਸੀ।
ਹਾਂਜੀ, ਚਾਰ ਪ੍ਰੈਗਨੈਂਟ, ਇੱਕ ਬੱਚਾ ਛੋਟਾ।
ਠੀਕ ਹੈ, ਇੱਕ ਬੱਚਾ ਹੀਫਰ ਆ।
ਹਾਂਜੀ।
ਤੇ ਜਿਹੜੀ ਪਹਿਲੇ ਨੰਬਰ ਤੇ ਬਾਈ ਉਹ ਜਰਸੀ ਦਿੰਦੀ, ਉਹਦੀ ਕੀ ਡਿਟੇਲ ਆ, ਕੀ ਰਿਕਾਰਡ ਆ ਉਹਦਾ?
ਉਹ ਪੰਜ ਮੰਥ ਪੰਜ ਮੰਥ ਦੀ ਪ੍ਰੈਗਨੈਂਟ ਹੈ, ਦੋ ਦੰਦ ਆ।
ਪੰਜਾਂ ਮਹੀਨਿਆਂ ਦੀ ਬਾਈ ਕਹਿੰਦਾ ਗੱਭਣ ਆ ਤੇ ਦੋ ਦੰਦ ਆ।
ਹਾਂਜੀ।
ਤੇ ਜਾਣੀ ਕਿ ਵੀ ਹੈ ਸੀਮਨ ਸੂਮਨ ਦਾ ਕੋਈ ਪਤਾ?
ਹਾਂ, ਸਾਰਾ ਰਿਕਾਰਡ ਹੈਗਾ ਜੀ।
ਠੀਕ ਹੈ, ਵੀ ਜਿਹੜਾ ਵੀ ਵੀਰ ਫਿੱਟ ਆਊਗੀ ਜਿਹੜੇ ਭਰਾ ਦੇ, ਉਹ ਬਾਈ ਆਪੇ WhatsApp ਤੇ ਇਹਨਾਂ ਦੀ ਡਿਟੇਲ ਮੰਗਾ ਲੇ ਪੂਰੀ।
ਹਾਂਜੀ। ਹਾਂਜੀ ਹਾਂਜੀ।
ਤੇ ਲਿਆਓ ਖੋਲੋ ਬਾਈ, ਤੋਰਾ ਵਿਖਾਈਏ ਆਪਾਂ। ਬਾਈ ਕਹਿੰਦਾ ਪੰਜ ਮਹੀਨਿਆਂ ਦੀ ਗੱਭਣ ਤੇ ਦੋ ਦੰਦ ਆ ਮੂੰਹ ਚੋਂ, ਬਹੁਤ ਚੰਗੇ ਢਾਂਚੇ ਦੀ ਵਹਿੜ ਆ। ਥਣ ਦੇਖੋ ਪਹਿਲਾਂ ਇਹਦੇ, ਕਿੱਡੀ ਸੋਹਣੇ ਥਣ ਆ, ਐ ਗਲਾਸਾਂ ਵਰਗਾ ਥਣ ਆ। ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਬਹੁਤ ਚੰਗੇ ਢਾਂਚੇ ਦੀ ਆ, ਪੰਜਾਬ ਵਾਲੀ ਜਰਸੀ ਆ, ਕੋਈ ਵੀ ਭਰਾ ਹਿਮਾਚਲ ਵਾਲੀ ਨਾ ਸਮਝੇ ਛੋਟੀ। ਬਹੁਤ ਵਧੀਆ ਲੰਮੀ ਬੇਲ ਆ ਤੇ ਥਣ ਥੁਣ ਬਹੁਤ ਸੋਹਣਾ ਲੱਗਿਆ। ਦੇਖੋ ਜੀ, ਕਰੋ ਚੈੱਕ ਢਾਂਚਾ, ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਵੇਲ ਬੂਲ ਬਹੁਤ ਲੰਬੀ ਆ। ਤੇ ਬਾਈ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੋ ਸਤਾਰਾਂ ਅਠਾਰਾਂ ਕਿਲੋ ਪਾ ਦੂ ਪਤਾ ਨਹੀਂ।
ਠੀਕ ਆ, ਬਾਈ ਕਹਿੰਦਾ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਪਾ ਦੂਗੀ ਤੇ ਹਜੇ ਮੰਨ ਕੇ ਚੱਲੋ ਵੀ ਪੰਜ ਮਹੀਨਿਆਂ ਦੀ ਗੱਭਣ ਆ। ਜਿਹੜੇ ਹਿਸਾਬ ਨਾਲ ਵੱਛੀ ਦਾ ਟਾਈਮ ਪਿਆ, ਬਹੁਤ ਸੋਹਣੀ ਇਹਨੇ ਅਡਰ ਕੁਆਲਿਟੀ ਜਿਹੜੀ ਸ਼ੁਰੂ ਕੀਤੀ ਆ, ਵੱਛੀ ਉਹ ਖੁੱਲਣਾ ਸ਼ੁਰੂ ਕਰਤਾ ਲੇਵਾ। ਥਣ ਥੁਣ ਦਾ ਬਹੁਤ ਸੋਹਣਾ ਸਾਈਜ਼ ਆ, ਦੇਖੋ ਹੱਥੀ ਚਵਾਈ ਵਾਲਾ ਥਣ ਆ ਤੇ ਨਾ ਇਹ ਜਾਤ ਗਰਮੀ ਮੰਨੇ। ਤੇ ਵੈਸੇ ਬਹੁਤ ਭਰਾਵਾਂ ਦੇ ਫੋਨ ਆਉਂਦੇ ਰਹਿੰਦੇ ਆ ਵੀ ਭਾਈ ਸਾਨੂੰ ਜਰਸੀ ਵੈੜ ਕੋਈ ਭਾਲ ਕੇ ਦਿਓ, ਕੋਈ ਅੱਧ ਗੱਭਣ ਹੋਵੇ, ਕੋਈ ਸੂਣ ਦੇ ਨੇੜ ਹੋਵੇ। ਤੇ ਬਾਈ ਇਹਦੀ ਕੀ ਡਿਮਾਂਡ ਆ?
ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਵਿੱਚੋਂ ਮਾਨਤਾਨ ਹੋ ਜੂ?
ਮਾਨਤਾਨ ਹੋ ਜੂਗਾ।
ਠੀਕ ਹੈ ਜੀ।
ਹਾਂਜੀ।
ਬਾਈ ਕਹਿੰਦਾ ਪਚਵੰਜਾ ਹਜ਼ਾਰ ਰੁਪਏ ਦੀ ਦੇ ਦਾਂਗੇ, ਵਿੱਚੋਂ ਮਾਨਤਾਨ ਘਰੇ ਆਏ ਗਏ ਦਾ ਹੋ ਜੂ। ਬਹੁਤ ਚੰਗੇ ਢਾਂਚੇ ਦੀ ਵੈੜ ਆ, ਦੋ ਦੰਦ ਆ ਤੇ ਪੰਜਾਂ ਮਹੀਨੇ ਦੀ ਗੱਭਣ, ਸੋਲਾਂ ਸਤਾਰਾਂ ਕਿਲੋ ਦੁੱਧ ਪਾ ਦੂਗੀ। ਤੇ ਜਿਹੜੀ ਬਾਈ ਦੋ ਨੰਬਰ ਤੇ ਵੈੜ ਦਿੰਦੀ ਹੈ, ਇਹਦੀ ਕੀ ਡਿਟੇਲ?
ਇਹ ਵੀਰੇ ਸੱਤ ਮੰਥ ਦੀ ਪ੍ਰੈਗਨੈਂਟ ਆ।
ਸੱਤ ਮਹੀਨੇ ਦੀ ਗੱਭਣ ਤੇ ਮੂੰਹ ਚ ਦੋ ਕਿੰਨੇ?
ਹਾਂਜੀ। ਦੋ ਦੰਦ।
ਦੋ ਦੰਦ ਦੀ ਆ, ਦੋ ਦੋ ਦੰਦ ਦੀ ਆ ਵੱਛੀਆਂ ਜ਼ਿਆਦਾਤਰ ਬਾਈ ਦੇ ਕੋਲੇ। ਤੇ ਬਾਈ ਇਹਦਾ ਕੀ ਰਿਕਾਰਡ ਆ, ਮਦਰ ਰਿਕਾਰਡ ਕੋਈ ਇਹਨਾਂ ਦਾ?
ਠੀਕ ਹੈ ਵੀਰੇ, ਬਾਈ ਚੌਵੀ ਲੀਟਰ ਦਾ।
ਠੀਕ ਹੈ। ਤੇ ਇਹ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਪਾ ਦੂ ਦੁੱਧ?
ਹਾਂਜੀ। ਦੁੱਧ ਪਾ ਦਊ ਵੀਰੇ ਅਠਾਰਾਂ ਉੱਨੀ ਲੀਟਰ ਦੀ।
ਅਠਾਰਾਂ ਉੱਨੀ ਲੀਟਰ ਕਿਲੋ ਦੁੱਧ ਪਾ ਦੂਗੀ।
ਹਾਂਜੀ।
ਖੋਲ ਲਿਆ ਬਾਈ, ਤੋਰ ਲੈ ਇੱਧਰ। ਸੱਤਾਂ ਮਹੀਨਿਆਂ ਦੀ ਗੱਭਣ ਤੇ ਦੋ ਦੰਦ ਆ ਮੂੰਹ ਚੋਂ।
ਹਾਂਜੀ।
ਥਣਾਂ ਦੀ ਬਣਾਵਟ ਦੇਖੋ ਜੀ, ਬਹੁਤ ਸੋਹਣਾ ਥਣ ਆ, ਹੱਥੀਂ ਚਵਾਈ ਵਾਲਾ ਥਣ ਆ, ਬਹੁਤ ਸੋਹਣਾ ਸਾਈਜ਼ ਆ, ਕੱਲਾ ਕੱਲਾ ਥਣ ਆ, ਚਾਰ ਹੀ ਥਣ ਆ ਨਿਖੜਵੇਂ, ਕੋਈ ਫੋਰ ਸ਼ਾਂਕ ਭੋਰਾ ਨਹੀਂ। ਦੇਖੋ ਜੀ, ਵਜਨ ਵੁਜਨ ਬਹੁਤ ਆ, ਬਾਡੀ weight ਬਹੁਤ ਸੋਹਣਾ, ਚੰਗੇ ਢਾਂਚੇ ਦੀ ਆ, ਖੁੱਲੇ ਹੱਡ ਪੈਰਾਂ ਦੀ ਵੱਛੀ ਆ, ਪੰਜਾਬ ਵਾਲੀ ਜਰਸੀ।
ਫੇਸ ਦੇਖੋ ਬੱਚੀ ਦਾ ਖੜ ਕੇ।
ਦੇਖੋ ਜੀ, ਫੇਸ ਕੁਆਲਿਟੀ ਦੇਖੋ, ਐ ਕਬੂਤਰੀ ਵਰਗੀ ਆ ਵੱਛੀ, ਬਹੁਤ ਸੋਹਣੀ ਆ, ਬਹੁਤ ਖੂਬਸੂਰਤੀ ਬਹੁਤ ਆ। ਦੇਖੋ ਬਣਾਵਟ ਬਈ, ਫੇਸ ਕੁਆਲਿਟੀ, ਨਿੱਕਾ ਮੂੰਹ ਆ, ਮੱਥੇ 'ਚ ਟੋਆ, ਗੋਲ ਕੰਨ ਆ, ਨਿੱਕਾ ਬੋਦੀ ਵਾਲੀ ਵੱਛੀ ਆ। ਲੈ ਚੱਲ ਵੀਰੇ, ਸੋਲਾਂ ਸਤਾਰਾਂ ਕਿਲੋ ਬਾਈ ਕਹਿੰਦਾ ਦੁੱਧ ਪਾ ਦੂਗੀ ਤੇ ਸੱਤਾਂ ਮਹੀਨੇ ਦੀ ਗੱਭਣ ਆ ਵੱਛੀ। ਜਿਹੜੀ ਅਡਰ ਕੁਆਲਿਟੀ ਆ, ਵੱਛੀ ਨੇ ਖੋਲਣਾ ਸ਼ੁਰੂ ਕਰਤਾ ਲੇਵਾ। ਦੇਖੋ ਥਣ ਥੁਣ ਬਹੁਤ ਸੋਹਣਾ, ਹੱਥੀ ਚਵਾਈ ਵਾਲਾ ਥਣ ਆ ਤੇ ਸੀਲ ਸਲੱਗ ਬਹੁਤ ਆ ਵੱਛੀਆਂ। ਬਾਈ ਕਹਿੰਦਾ ਜਿਵੇਂ ਮਰਜ਼ੀ ਇਹਨਾਂ ਦੇ ਹੱਥ ਹੁੱਥ ਮਾਰੀ ਚੱਲੇ। ਬਾਈ ਮਾੜਾ ਹੱਥ ਹੁੱਥ ਮਾਰ ਕੇ ਵਿਖਾਈ ਕਰਾਂ ਦੀ ਬੈੜ ਬੰਨ ਕੇ, ਸੀਲ ਸਲੱਗ ਕਿਵੇਂ ਆ। ਤੇ ਇੱਕੋ ਘਰੇ ਬਾਈ ਕੋਲੇ ਚਾਰ ਪੰਜ ਨਗ ਆ ਜਰਸੀ ਦੇ, ਪਿਓਰ ਜਰਸੀ ਆ, ਪੰਜਾਬ ਵਾਲੀਆਂ ਵੱਛੀਆਂ।
ਦੇਖ ਬਾਈ,
ਦੇਖੋ ਜੀ, ਬਾਈ ਹੱਥ ਹੁੱਥ ਮਾਰੀ ਜਾਂਦਾ, ਪੂਛ ਚੱਕ ਲਈ ਵੈੜ ਨੇ, ਉਹ ਸੀਲ ਸਲੱਗ ਬਹੁਤ ਆ। ਇਹਦਾ ਕੀ ਕੀ ਮੁੱਲ ਵੜੀ ਬਾਈ?
ਇਹ ਬਾਹਠ ਹਜ਼ਾਰ ਦੀ ਆ।
ਬਾਹਠ ਹਜ਼ਾਰ ਦੀ ਦੇ ਦਾਂਗੇ ਬਾਈ ਕਹਿੰਦਾ, ਮਾਨ ਤਾਨ ਘਰੇ ਆਏਗਾ ਇਹਦਾ ਜ਼ਰੂਰ ਕੀਤਾ ਜਾਊ। ਨੰਬਰ ਸਕਰੀਨ ਤੇ ਚੱਲੀ ਜਾਂਦਾ ਬਾਈ ਦਾ। ਤੇ ਜਿਹੜੀ ਤਿੰਨ ਨੰਬਰ ਤੇ ਬਾਈ ਖੋਲੀ ਹੈ ਵੈੜ, ਇਹਦੀ ਕੀ ਡਿਟੇਲ ਆ?
ਇਹ ਵੀ ਸੱਤ ਮਹੀਨੇ ਪ੍ਰੈਗਨੈਂਟ ਆ ਵੀਰੇ, ਮੂੰਹ ਦੋ ਦੰਦ ਆ।
ਠੀਕ ਹੈ ਜੀ, ਠੀਕ ਹੈ ਜੀ,
ਰੇਟ ਇਹਦਾ ਹੀ ਬਾਹਠ ਹਜ਼ਾਰ ਰੁਪਏ ਵੀਰੇ, ਇੱਕੋ ਫਾਰਮ ਨਹੀਂ ਹੋਣਾ।
ਠੀਕ ਹੈ ਬਾਈ। ਸੱਤਾਂ ਮਹੀਨੇ ਦੀ ਇਹ ਗੱਭਣ ਆ ਬਾਈ ਕਹਿੰਦਾ, ਤੇ ਦੋ ਦੰਦ ਇਹ ਆ ਮੂੰਹ ਚੋਂ, ਇੱਕੋ ਫਾਰਮ ਦੀਆਂ ਵੱਛੀਆਂ ਸਾਰੀਆਂ, ਇੱਕੋ ਘਰੋਂ ਖਰੀਦੀਆਂ ਬਾਈ ਨੇ।
ਹਾਂਜੀ ਹਾਂਜੀ।
ਦੇਖੋ ਫੇਸ ਕੁਆਲਿਟੀ ਦੇਖੋ ਜੀ, ਬਹੁਤ ਸੋਹਣੇ ਫੇਸ ਦੀ ਵੈੜ ਆ, ਨਿੱਕਾ ਫੇਸ ਆ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਵੇਲ ਦੀ ਢਾਂਚਾ ਢੂੰਚਾ ਬਹੁਤ ਸੋਹਣਾ। ਥਣਾਂ ਦੀ ਬਣਾਵਟ ਦੇਖੋ, ਨਿਖੜਵੇਂ ਥਣ ਆ, ਪੂਰੀ ਵਿੱਥੀ ਤੇ ਲੱਗਿਆ ਵਾ ਥਣ, ਸਾਈਜ਼ ਬਹੁਤ ਸੋਹਣਾ ਸਾਈਜ਼ ਆ, ਕੱਲਾ ਕੱਲਾ ਥਣ ਆ ਪੀੜ੍ਹੀ ਦੇ ਪਾਵਿਆਂ ਵਰਗਾ, ਤੇ ਵਜਨ ਵੁਜਨ ਬਹੁਤ ਆ, ਬਾਡੀ weight ਬਹੁਤ ਸੋਹਣਾ। ਦੇਖੋ ਢਾਂਚਾ ਵੈੜ ਦਾ, ਬੇਲ ਬੂਲ ਬਹੁਤ ਲੰਬੀ ਆ, ਐ ਬੱਸ ਵਰਗੀ ਲੰਬੀ ਵੈੜ ਆ। ਫੇਸ ਕੁਆਲਿਟੀ ਦੇਖੋ, ਦੁਬਾਰਾ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਸੀਲ ਸਲੱਗ ਬਹੁਤ ਆ।
ਆਹ ਬੱਚੀ
ਇਹਦਾ ਕੀ ਦਾ ਦੱਸਿਆ ਬਾਈ ਤਿੰਨ ਨੰਬਰ ਵਾਲੇ ਦਾ ਮੁੱਲ ਬੜੀ?
ਇਹ ਬਾਹਠ ਹਜ਼ਾਰ ਦੇ ਦਾਂਗੇ ਜੀ।
ਬਾਹਠ ਹਜ਼ਾਰ ਦੀ ਤਿੰਨ ਨੰਬਰ ਵਾਲੀ ਮਿਲੂ। ਤੇ ਇਹਦਾ ਦੱਸੋ ਬਾਈ ਕੀ ਰਿਕਾਰਡ ਆ?
ਇਹ ਦੰਦੋਂ ਖੀਰੀ ਆ ਬੱਚੀ, ਚੰਗੇ ਰਿਕਾਰਡ ਦੀ ਬਹੁਤ ਆ, ਟੀਕਾ ਵੀ ਪਿੱਛੇ ਬਹੁਤ ਚੰਗਾ ਲੱਗਿਆ ਬੱਚੀ।
ਠੀਕ ਹੈ ਜੀ, ਠੀਕ ਹੈ। ਬਾਈ ਕਹਿੰਦਾ ਵੀ ਖੀਰੀ ਆ, ਪਤਾ ਹੀ ਲੱਗਦਾ ਵੱਛੀ ਦਾ, ਬੱਚਾ ਹੀ ਆ ਹਜੇ। ਤੇ ਕਿੰਨਾ ਟਾਈਮ ਪਿਆ ਬਾਕੀ ਬਾਈ ਇਹਦਾ? ਬਾਕੀ
ਇਹ ਵੀਰੇ ਪੰਜ ਮੰਥ ਤੇ ਦਸ ਦਿਨ ਦੀ ਪ੍ਰੈਗਨੈਂਟ।
ਪੰਜਾਂ ਮਹੀਨਿਆਂ ਤੇ ਦਸਾਂ ਦਿਨਾਂ ਦੀ ਗੱਭਣ ਆ ਵੱਛੀ।
ਫੇਸਬੁੱਕ ਚੈੱਕ ਕਰੋ ਬੱਚੀ।
ਫੇਸ ਕੁਆਲਿਟੀ ਦੇਖੋ ਜੀ, ਨਿੱਕੇ ਫੇਸ ਦੀ ਆ, ਐਂ ਭਾਵੇਂ ਕੌਲੀ 'ਚ ਪਾਣੀ ਅਗਲਾ ਕਹਿੰਦਾ ਪਿਆਲਾ, ਉਹ ਚੀਜ਼ ਆ। ਨਖਰਾ ਨੁਖਰਾ ਵੱਛੀ ਦਾ, ਬਹੁਤ ਸੋਹਣੀ ਫੇਸ ਕੁਆਲਿਟੀ ਆ, ਥਣਾਂ ਦਾ ਸਾਈਜ਼ ਬਹੁਤ ਸੋਹਣਾ, ਚੰਗੇ ਢਾਂਚੇ ਦੀ ਵੱਛੀ ਆ।
ਹਾਂਜੀ,
ਦੇਖੋ ਜੀ, ਪਹਿਲਾ ਸੂਆ ਤੇ ਦੰਦੋਂ ਖੀਰੀ ਆ, ਹਜੇ ਤਾਂ ਕੱਚੀ ਖੀਰੀ, ਦੰਦ ਆਪਾਂ ਚੈੱਕ ਕਰਾਵਾਂਗੇ। ਫੇਸ ਕੁਆਲਿਟੀ ਦੇਖੋ। ਬਾਈ ਕੋਲੇ ਬਹੁਤ ਗਿਣਤੀ ਦੇ ਵਿੱਚ ਪਸ਼ੂ ਆਉਂਦੇ ਆ ਤੇ ਐਚ ਐਫ ਵੈੜਾਂ ਵੀ ਬਾਈ ਦੇ ਕੋਲੇ ਹੁੰਦੀਆਂ ਤੇ ਜਰਸੀ ਵੀ, ਤੇ ਚੰਗਾ ਕੰਮ ਆ ਬਾਈਆਂ ਦਾ, ਵਪਾਰ ਦਾ ਪੁਰਾਣਾ ਕੰਮ ਆ।
ਇਹਦਾ ਬਾਈ ਕੀ ਡਿਮਾਂਡ ਆ ਵੱਛੀ ਦੀ?
ਇਹ ਪਚਵੰਜਾ ਹੀ ਦੇ ਦਾਂਗੇ ਵੀਰੇ।
ਵਿੱਚੋਂ ਮਾਨਤਾਨ ਹੋ ਜੂ?
ਹਾਂਜੀ ਹਾਂਜੀ।
ਤੇ ਇਹਦੀ ਇਹਦੀ ਮਦਰ ਰਿਕਾਰਡ ਕੀ ਸੀ?
ਠੀਕ ਆ ਵੀਰੇ, ਬਾਈ ਲੀਟਰ ਦਾ ਰਵਾਂ।
ਠੀਕ ਹੈ। ਇਹ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਪਾਦੂ ਦੁੱਧ ਜਦੋਂ?
ਦੁੱਧ ਪਾ ਦੂਗੇ ਵੀ ਸੋਲਾਂ ਸਤਾਰਾਂ ਕਿਲੋ ਵੀਰੇ ਆਰਾਮ ਨਾਲ।
ਠੀਕ ਆ, ਲੈ ਚਲੋ ਬਾਈ।
ਹਾਂਜੀ।
ਬਾਈ ਕਹਿੰਦਾ ਸੋਲਾਂ ਸਤਾਰਾਂ ਕਿਲੋ ਦੁੱਧ ਪਾ ਦੂਗੀ ਤੇ ਦੰਦੋਂ ਖੀਰੀ ਆ, ਬੱਚਾ ਹੀ ਆ। ਦੇਖੋ ਜੀ, ਲੇਵੇ ਦੀ ਕੁਆਲਿਟੀ ਇਹਦੀ ਵੀ ਬਹੁਤ ਸੋਹਣੀ ਆ, ਉਮਰ ਦੀ ਬਹੁਤ ਨਿਆਣੀ ਹੈ ਬੱਚੀ ਤੇ ਵਜਨ ਵੁਜਨ ਬਹੁਤ ਚੰਗਾ, ਵਧੀਆ ਖੁੱਲੇ ਹੱਡ ਪੈਰਾਂ ਦੀ ਵੱਛੀ ਆ, ਪਿਓਰ ਜਰਸੀ ਆ ਪੰਜਾਬ ਵਾਲੀ, ਬੱਚਾ ਹੀ ਆ, ਇਹ ਤਾਂ ਖੀਰੀ ਆ ਵੱਛੀ ਤੇ ਸੱਤਾਂ ਮਹੀਨੇ ਦੀ ਗੱਭਣ ਬਾਈ ਨੇ। ਸੱਤਾਂ ਮਹੀਨੇ ਦੱਸਿਆ ਨਾ ਬਾਈ?
ਨਹੀਂ ਨਹੀਂ, ਪੰਜਾਂ ਦੀ ਵੀਰੇ।
ਪੰਜਾਂ ਮਹੀਨੇ ਦੀ ਗੱਭਣ।
ਹਾਂਜੀ।
ਠੀਕ ਆ ਬਾਈ। ਇਹ ਦੂਗਾ ਅੱਗੇ ਬੱਚਾ ਕਿਹੜਾ ਗਾ ਤੁਹਾਡੇ ਕੋਲ?
ਆਹ ਬੱਚੇ ਦਿਖਾ ਜੀ।
ਇਹਦੀ ਕਿੰਨੀ ਉਮਰ ਆ?
ਇਹ ਖੀਰੀ ਹੈ ਬੱਚੀ, ਛੇ ਮਹੀਨੇ ਦੀ ਵੀਰੇ।
ਖੀਰੀ ਆ ਵੱਛੀ।
ਹਾਂਜੀ।
ਦੇਖੀ, ਖੋਲੀ ਬਾਈ ਇਧਰ ਨੂੰ ਮਾੜਾ ਝੁਕਾਈ ਮੂੰਹ। ਖੀਰੀ ਆ ਬੱਚੀ ਹਜੇ ਬਾਈ ਕਹਿੰਦਾ। ਤੇ ਕਿੰਨੇ ਮਹੀਨੇ ਉਮਰ ਆ ਬਾਈ ਦੀ?
ਛੇ ਮਹੀਨੇ ਵੀਰੇ।
ਛੇ ਮਹੀਨੇ ਉਮਰ ਆ।
ਹਾਂਜੀ।
ਫੇਸ ਕੁਆਲਿਟੀ ਦੇਖੋ ਜੀ, ਬਹੁਤ ਸੋਹਣੇ ਫੇਸ ਦੀ ਆ ਤੇ ਕੱਦ ਕੁੱਦ ਬਹੁਤ ਸੋਹਣਾ ਬੱਚੀ ਦਾ, ਜਿਹੜੇ ਹਿਸਾਬ ਨਾਲ ਬਾਈ ਨੇ ਉਮਰ ਦੱਸੀ ਆ। ਤੇ ਥਣ ਚਾਰ ਹੀ ਆ, ਥਣਾਂ ਦਾ ਸਾਈਜ਼ ਬਹੁਤ ਸੋਹਣਾ, ਕੱਲਾ ਕੱਲਾ ਥਣ ਨਿਖੜਵਾਂ। ਇਹ ਕਿੰਨੇ ਦਾ ਬਾਈ ਦੇ ਦਾਂਗੇ ਬੱਚਾ? ਆਫਰ ਹੀ ਆ।
ਪੰਦਰਾਂ ਦੇ ਦੇ ਦਾਂਗੇ ਵੀਰੇ।
ਪੰਦਰਾਂ ਦੇ ਵਿੱਚ ਮਾਨਤਾਨ ਹੋ ਜੂ?
ਹੂੰ। ਮਾਨਤਨ ਹੋ ਜੂ।
ਜੇ ਕਿਸੇ ਭਰਾ ਨੇ ਕੋਈ ਜੋੜੀ ਖਰੀਦਣੀ ਹੋਵੇ ਤਾਂ ਉਹੋ ਜਿਹੀ ਹੋ ਜੂ ਕੋਈ ਗੱਲਬਾਤ?
ਹਾਂਜੀ ਹਾਂਜੀ ਵੀਰੇ, ਜੇ ਕੋਈ ਇਕੱਠੀਆਂ ਲਊਗਾ ਤਾਂ ਉਹ ਜਿਹਾ ਰੇਟ ਹੋ ਜੂ।
ਠੀਕ ਹੈ। ਤੇ ਗੱਡੀ ਭੱਡੀ ਕਰਾਉਣ ਦਾ ਕੋਈ ਸਾਧਨ ਸਾਧਨ ਦਾ ਅਗਲੀ ਜ਼ਿੰਮੇਵਾਰੀ?
ਸਾਰਾ ਓਕੇ ਵੀਰੇ।
ਥਣਾ ਥੁਣਾ ਦੀ ਓਕੇ ਵੈੜਾ?
ਸਾਰੇ ਗਾਇ ਦੀ ਗਾਰੰਟੀ ਹੋਊਗੀ ਵੀਰੇ ਗੱਭਣ ਦੀ ਥਣਾ।
ਠੀਕ ਹੈ, ਨੰਬਰ ਫੇਰ ਬੋਲ ਦੇ ਦੁਬਾਰਾ।
ਉਨਾਸੀ ਸੱਤ ਸੌ ਅਠੱਤੀ ਚੁਤਾਲੀ ਨੌ ਚੁਰੰਜਾ ਜੀ।
ਠੀਕ ਹੈ ਜੀ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਬਹੁਤ ਸੋਹਣੇ ਨਾਗਾ ਬਾਈ ਕੋਲੇ ਪੰਜਾਬ ਵਾਲੀਆਂ ਜਰਸੀ ਵੈੜਾਂ, ਚੰਗੇ ਵਜਨ ਵਜੂਦ ਤੇ ਚੰਗੇ ਢਾਂਚੇ ਦੀਆਂ ਵੈੜਾਂ, ਬਹੁਤ ਸੋਹਣੀਆਂ। ਵੇਖੋ ਫੇਸ ਕੁਆਲਿਟੀ ਆ ਵੱਛੀ ਦੀ, ਬਹੁਤ ਸੋਹਣੀ ਫੇਸ ਕੁਆਲਿਟੀ ਆ। ਚੰਗੀਆਂ ਵੈੜਾਂ ਬਾਈ ਕੋਲੇ, ਬਹੁਤ ਭਾਰੀ ਗਿਣਤੀ ਦੇ ਵਿੱਚ ਬਾਈ ਕੋਲੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਜਿਹੜੇ ਵੀ ਭਰਾ ਨੇ ਕੋਈ ਵੀ ਪਸ਼ੂ ਖਰੀਦਣਾ ਹੋਵੇ ਤੇ ਆਪਦੀ ਪੂਰੀ ਲੈ ਕੇ ਜਾਣਕਾਰੀ ਲੈ ਕੇ ਪੂਰਾ ਵਧੀਆ ਆਪਦਾ ਦੇਖ ਪਰਖ ਕੇ, ਜੇ ਕੋਈ ਗੱਭਣਾ ਤਾਂ ਚੈੱਕ ਪਾਸ ਕਰਕੇ, ਜਾਂ ਬਾਈ ਕਹਿੰਦਾ ਵੀ ਮੇਰੀ ਫੁੱਲ ਗਾਰੰਟੀ ਆ ਘਰ ਤੱਕ, ਉਹੋ ਜਿਹਾ ਬਾਈ ਦੇ ਨਾਲ ਕਰ ਲਓ ਗੱਲਬਾਤ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।